ਆਹ ਦੇਖੋ ਬਈ, ਤੁਹਾਨੂੰ ਦਿਖਾ ਰਿਹਾ ਹੈਗਾ, ਸੂਏ ਜਿੰਨਾ ਪਾਣੀ ਜਾ ਰਿਹਾ ਹੈਗਾ ਸਾਡੇ ਸੰਗਰੂਰ ਨਾ। ਬੱਦਲ ਫਟ ਗਿਆ ਹੈਗਾ ਜਿਹੜਾ ਤੁਹਾਨੂੰ ਦਿਖਾਉਣਾ ਮੈਂ ਅੱਗੇ ਜਾ ਕੇ। ਇੰਨਾ ਜ਼ਿਆਦਾ ਮੀਂਹ ਮਤਲਬ ਐਂ ਜਾ ਰਿਹਾ ਪਾਣੀ, ਤੜਕੇ ਸਾਢੇ ਅੱਠ ਵਜੇ ਦਾ ਲੱਗਿਆ ਹੋਇਆ। ਤੁਹਾਨੂੰ ਖੇਤਾਂ ਦੇ ਹਾਲਾਤ ਜਿਹੜੇ ਅੱਗੇ ਜਾ ਕੇ ਦਿਖਾਉਣਾ। ਹੁਣ ਮੈਂ ਪਹਿਲਾਂ ਤੁਹਾਨੂੰ ਸੜਕ ਦੇ ਹੀਲੇ ਦਿਖਾ ਦਿਆਂ, ਸੜਕ ਦੇ ਹਾਲਾਤ ਦਿਖਾਉਣਾ ਤੁਹਾਨੂੰ। ਇੰਨਾ ਜ਼ਿਆਦਾ ਮੀਂਹ ਹੈਗਾ ਕਿ ਮੈਂ ਐਡੀ ਪਹਿਲਾਂ ਵੀ ਦੱਸਿਆ ਤੁਹਾਨੂੰ ਵੀ ਇੰਨੀ ਉਮਰ ਹੋ ਗਈ, ਮੈਂ ਮੀਂਹ ਨਹੀਂ ਦੇਖਿਆ, ਲਗਾਤਾਰ ਪੈ ਰਿਹਾ। ਆਹ ਦੇਖੋ ਬਈ ਕਿਹੜੇ ਹਿਸਾਬ ਨਾਲ ਹੀਲੇ ਦੇਖੋ ਤੁਸੀਂ। ਇੱਧਰ ਦੇਖੋ ਸੜਕਾਂ ਭਰੀਆਂ ਭਰਾਈਆਂ ਜਾ ਰਹੀਆਂ ਨੇ। ਦੇਖੋ ਇਹ ਸੜਕ ਹੈ ਬਹੁਤ ਵੱਡੀ। ਅੱਜ ਤੁਹਾਨੂੰ ਅੱਗੇ ਦਿਖਾਉਣਾ, ਖੇਤਾਂ ਦਾ ਮਾਹੌਲ ਦਿਖਾਉਣਾਗਾ ਵੀ ਕੀ ਹਾਲਾਤ ਬਣੇ ਹੋਏ ਨੇ। ਛਤਰੀ ਥੱਲੇ ਆ ਜਾ। ਤੁਹਾਨੂੰ ਜਾ ਕੇ ਅੱਗੇ ਉਹ ਆਪਣੇ ਖੇਤ ਸ਼ੁਰੂ ਹੋ ਜਾਂਦੇ ਨੇ, ਉੱਥੇ ਦਿਖਾਉਣਾ ਤੁਹਾਨੂੰ ਹਾਲਾਤ। ਇਹ ਅਠਾਸੀ ਵਾਲਾ ਕੰਮ ਹੋਇਆ ਹੋਇਆ, ਐਡਾ ਮੀਂਹ ਪਿਆ। ਸੁੱਕੇ ਬਾਣਾਂ 'ਚ ਵੀ ਐਂ ਲਾ ਲਓ ਤੁਸੀਂ ਪਾਣੀ ਇੰਨਾ ਨਾ ਜ਼ਿਆਦਾ ਪਾਣੀ ਚੜ੍ਹਿਆ ਨਾ ਕਿ ਸਾਡੇ ਤਾਂ ਮੈਨੂੰ ਐਂ ਲੱਗਦਾ ਵੀ ਪੰਦਰਾਂ ਦਿਨ ਮੋਟਰਾਂ ਨਹੀਂ ਚੱਲਦੀਆਂ ਸੰਗਰੂਰ। ਇੱਧਰ ਜਿੱਧਰ ਦੇਖੋ ਤੁਸੀਂ ਜਲ ਮਗਨੇ ਕਰਤਾ, ਨਾਲੇ ਹਜੇ ਹੁਣ ਘਟਿਆ ਹੋਇਆ ਥੋੜਾ, ਤਾਂ ਵੀ ਸੜਕਾਂ ਪਾਣੀ ਭਰਿਆ ਭਰਾਇਆ ਜਾ ਰਿਹਾ। ਦਿਖਾਉਣਾ ਤੁਹਾਨੂੰ ਬਈ ਜਾ ਕੇ ਜ਼ਮੀਨ ਦੇ ਹਾਲਾਤ ਦਿਖਾਉਣਾਗਾ, ਜਿਹੜੀਆਂ ਜੀਰੀਆਂ ਲੱਗੀਆਂ ਹੋਈਆਂ ਨੇ ਜਾਂ ਵਾਹਣ ਨੇਗੇ। ਆਹ ਤੁਸੀਂ ਇੱਧਰ ਨਿਆਈ ਆ ਗਈ, ਹੁਣ ਨਿਆਈ 'ਚ ਦੇਖੋ ਕੀ ਹਾਲਾਤ ਨੇ। ਇੰਨਾ ਜ਼ਿਆਦਾ ਮੀਂਹ, ਮੈਂ ਕਹਿੰਦਾ ਕਦੇ ਨਹੀਂ ਅੱਜ ਤੱਕ ਐਡਾ ਮੀਂਹ ਦੇਖਿਆ ਜੀ। ਇੱਧਰ ਦੇਖ ਲਓ ਤੁਸੀਂ, ਜਿੱਧਰ ਨਿਗਾਹ ਮਾਰੋਗੇ ਦੇਖੋ ਜਲ ਮਗਨ, ਇੰਨੀ ਉੱਚੀ ਧਰਤੀ ਹੈ। ਇੱਧਰ ਦੇਖੋ ਤੁਸੀਂ ਸਾਰੇ ਜਲ ਮਗਨ ਕਰਿਆ ਪਿਆ ਹੈਗਾ ਪਾਣੀ, ਇੰਨਾ ਪਾਣੀ ਜ਼ਿਆਦਾ ਮੀਂਹ ਦਾ, ਐਡਾ ਖੱਬੀ ਖਾਨ ਮੀਂਹ ਪੈ ਗਿਆ। ਤੁਹਾਡੇ ਏਰੀਏ 'ਚ ਕੀ ਹਾਲਾਤ ਨੇ, ਮੈਂ ਹੁਣ ਤੁਹਾਨੂੰ ਵਾਹਣ ਦਿਖਾਉਣਾ ਅਗਲੀ ਵੀਡੀਓ 'ਚ।